ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਇਹ ਵੀਡੀਓ ਯੂਪੀ ਦੇ ਭਾਗਪਤ ਦੀ ਦੱਸੀ ਜਾ ਰਹੀ ਹੈ। ਇਸ ਵੀਡੀਓ ਦੇ ਅਨੁਸਾਰ ਲਾਪਰਵਾਹੀ ਅਤੇ ਗੈਰ ਜ਼ਿੰਮੇਦਾਰਾਨਾ ਢੰਗ ਨਾਲ ਕੀਤੀ ਗਈ ਡਰਾਈਵਿੰਗ ਨੇ ਇੱਕ ਖੌਫਨਾਕ ਹਾਦਸੇ ਨੂੰ ਜਨਮ ਦੇ ਦਿੱਤਾ। ਭਾਗਪਤ ਦੇ ਬੜੌਤ ਇਲਾਕੇ ਦੇ NH 709B ਕੌਮੀ ਮਾਰਗ ਤੇ ਇੱਕ ਥਾਂ ਲੱਗੇ CCTV ਕੈਮਰੇ 'ਚ ਦਰਜ ਵੀਡੀਓ ਦੇ ਮੁਤਾਬਕ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਇੱਕ ਈ-ਰਿਕਸ਼ਾ ਉਸ ਤੇ ਬਾਂਸਾਂ ਵਰਗਾ ਕੁਝ ਲੱਦਿਆ ਨਜ਼ਰ ਆ ਰਿਹਾ ਹੈ ਤੇ ਈ-ਰਿਕਸ਼ਾ ਦਾ ਮਹਾਨ ਡਰਾਈਵਰ ਸੜਕ ਦੇ ਸਾਰੇ ਕਾਇਦੇ ਕਾਨੂੰਨ ਛਿੱਕੇ ਤੇ ਟੰਗ ਰੋਂਗ ਸਾਈਡ ਤੇ ਹੀ ਤੁਰੀ ਆਉਂਦਾ ਹੈ ਤੇ ਫਿਰ ਉਹ ਕੁਝ ਹੁੰਦਾ ਹੈ ਜਿਸ ਦਾ ਖਦਸ਼ਾ ਸੀ। ਲਓ, ਕਰ ਲੋ ਘਿਓ ਨੂੰ ਭਾਂਡਾ। ਹੁਣ ਇਹ ਪਤੰਦਰ ਇੱਥੇ ਵੀ ਨਹੀਂ ਰੁਕਿਆ। ਹੁਣ ਦੂਜੀ ਵੀਡੀਓ 'ਚ ਦੇਖੋ ਇਹ ਮਹਾਮੂਰਖ ਹੋਰ ਕੀ ਕੁਝ ਕਰਨ ਜਾ ਰਿਹਾ ਹੈ। ਪਤਾ ਨਹੀਂ ਇਸ ਮੂਰਖਾਨੰਦ ਨੂੰ ਡਰਾਈਵਿੰਗ ਲਾਇਸੈਂਸ ਕਿਹਨੇ ਦੇ ਦਿੱਤਾ। Bureau report, SMZ News.